ਪੰਜਾਬ ਦੇ ਮੌਸਮ ਨੂੰ ਲੈ ਕੇ ਇੱਕ ਵਾਰ ਫਿਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇਸ ਵਕਤ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਹਾਂ। ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗ ਨਾਲ ਅਸੀਂ ਗੱਲਬਾਤ ਕਰਾਂਗੇ। ਮੈਡਮ, ਮੌਸਮ ਹੁਣ ਕਿਸ ਤਰ੍ਹਾਂ ਰਹੇਗਾ? ਕਿਉਂਕਿ ਹਿਮਾਚਲ ਦੇ ਵਿੱਚ ਬਰਫ਼ਬਾਰੀ ਹੋ ਗਈ ਆ, ਹੁਣ ਪੰਜਾਬ ਦੇ ਵਿੱਚ ਮੌਸਮ ਕਿਸ ਤਰ੍ਹਾਂ ਰਹੇਗਾ?
ਜੀ, ਅਸੀਂ ਪਿਛਲੇ ਦਿਨਾਂ ਨਾਲੋਂ ਟੈਂਪਰੇਚਰ ਦੇ ਵਿੱਚ ਥੋੜੀ ਗਿਰਾਵਟ ਆਬਜ਼ਰਵ ਕੀਤੀ ਹੈ ਔਰ ਜੇ ਅਸੀਂ ਕਰੰਟ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ 21.8 ਡਿਗਰੀ ਸੈਂਟੀਗ੍ਰੇਡ ਸੀ, ਜਿਹੜਾ ਕਿ ਨਾਰਮਲ ਤੋਂ ਲਗਭਗ 0.7 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 7.2 ਡਿਗਰੀ ਸੈਂਟੀਗ੍ਰੇਡ ਹੈ, ਜਿਹੜਾ ਕਿ ਨਾਰਮਲ ਤੋਂ ਲਗਭਗ 0.6 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਦੋਨੋਂ ਹੀ ਡੇ ਔਰ ਨਾਈਟ ਟਾਈਮ ਟੈਂਪਰੇਚਰ ਜਿਹੜੇ ਨਾਰਮਲ ਤੋਂ ਉੱਪਰ ਚੱਲ ਰਹੇ ਸੀਗੇ, ਬਟ ਹੁਣ ਇਹ ਨਾਰਮਲ ਤੋਂ ਥੋੜਾ ਨੀਚੇ ਆ ਰਹੇ ਨੇ, ਨੀਅਰ ਨਾਰਮਲ ਟੈਂਪਰੇਚਰ ਕੰਡੀਸ਼ਨਸ ਚੱਲ ਰਹੀਆਂ ਨੇ। ਔਰ ਜੇ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਬਾਰਿਸ਼ ਦੀ ਪੰਜਾਬ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ, ਪਰ ਕੋਲਡ ਵੇਵ ਕੰਡੀਸ਼ਨਸ ਜਿਹੜੀਆਂ 11 ਔਰ 12 ਤਰੀਕ ਨੂੰ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਮਿਲ ਸਕਦੀਆਂ ਨੇ ਔਰ ਉਹਦੇ ਵਾਸਤੇ IMD ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
11 ਤੇ 12 ਨੂੰ ਯੈਲੋ ਅਲਰਟ ਜਾਰੀ ਹੈ।
ਬਿਲਕੁਲ ਜੀ, 11 ਤੇ 12 ਤਰੀਕ ਨੂੰ ਕੋਲਡ ਵੇਵ ਕੰਡੀਸ਼ਨਸ ਵਾਸਤੇ ਜਿਹੜਾ IMD ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਕੱਲ ਬਾਰਿਸ਼ ਵੀ ਹੋਈ ਆ, ਬਰਫ਼ਬਾਰੀ ਹੋਈ ਹੈ, ਗਿਰਾਵਟ ਕਿੰਨੀ ਕੁ ਆਈ ਹੈ ਪੰਜਾਬ ਦੇ ਵਿੱਚ ਮੌਸਮ ਨੂੰ?
ਜੀ, ਪੰਜਾਬ ਦੇ ਵਿੱਚ ਟੈਂਪਰੇਚਰ ਦੇ ਵਿੱਚ ਗਿਰਾਵਟ ਸਾਨੂੰ ਦੇਖਣ ਨੂੰ ਜ਼ਰੂਰ ਮਿਲੀ ਹੈ। ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 21.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਪਰਸੋਂ 24.8 ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ 3 ਡਿਗਰੀ ਸੈਂਟੀਗ੍ਰੇਡ ਜਿਹੜਾ ਗਿਰਾਵਟ ਡੇ ਟਾਈਮ ਟੈਂਪਰੇਚਰ ਦੇ ਵਿੱਚ ਦੇਖਣ ਨੂੰ ਮਿਲੀ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 7.2 ਡਿਗਰੀ ਸੈਂਟੀਗ੍ਰੇਡ ਹੈ, ਜਦੋਂ ਕਿ ਕੱਲ ਦਾ 8 ਡਿਗਰੀ ਸੈਂਟੀਗ੍ਰੇਡ ਸੀ। ਸੋ 0.8 ਡਿਗਰੀ ਸੈਂਟੀਗ੍ਰੇਡ ਇਹਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੀ ਹੈ।
ਕੋਈ ਹਲਕੀ ਬਾਰਿਸ਼ ਜਾਂ ਇਸ ਤਰ੍ਹਾਂ ਦੀ ਕੋਈ ਹੈਗੀ ਕੋਈ ਗੱਲਬਾਤ ਕੀ ਬਾਰਿਸ਼ ਪੈ ਸਕਦੀ ਕੋਈ?
ਜੀ, ਪਿਛਲੇ ਦਿਨਾਂ ਵਿੱਚ ਇੱਕ ਹਲਕਾ ਜਿਹਾ ਸਿਸਟਮ ਦਾ ਇਫੈਕਟ 8-9 ਤਰੀਕ ਨੂੰ ਐਕਸਪੈਕਟਡ ਸੀ, ਕਿਤੇ ਕਿਤੇ ਛਿੱਟੇ ਹੋ ਸਕਦੇ ਸੀ, ਪਰ ਜ਼ਿਆਦਾ ਕੋਈ WD system effective rain ਦੀ ਹਲੇ ਕੋਈ ਸੰਭਾਵਨਾ ਨਹੀਂ ਸੀ। ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਫਿਲਹਾਲ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਕੋਲਡ ਵੇਵ ਕੰਡੀਸ਼ਨ ਜ਼ਰੂਰ 11 ਔਰ 12 ਤਰੀਕ ਨੂੰ ਹੋ ਸਕਦੀਆਂ ਨੇ।
ਠੰਡ ਹੁਣ ਪੂਰੀ ਆਪਣਾ ਰੂਪ ਦਿਖਾਏਗੀ, ਵੱਧ ਜਾਊਗੀ ਠੰਡ?
ਬਿਲਕੁਲ ਜੀ, ਕਿਉਂਕਿ ਹੁਣ ਟੈਂਪਰੇਚਰ ਵੀ ਨਾਰਮਲ ਹੋ ਗਏ ਨੇ ਔਰ ਦਸੰਬਰ ਵੀ ਕਾਫੀ ਹੁਣ ਜਿਵੇਂ ਲੰਘ ਚੁੱਕਿਆ, ਸੋ ਜਿਹੜਾ ਗ੍ਰੈਜੂਅਲੀ ਜਿਹੜਾ ਟੈਂਪਰੇਚਰ ਦੇ ਵਿੱਚ ਅਸੀਂ ਹੋਰ ਵੀ ਜਿਹੜੀ ਫਾਲ ਆ ਉਹ ਆਬਜ਼ਰਵ ਕਰ ਸਕਦੇ ਹਾਂ।
ਖੇਤੀਬਾੜੀ ਵਾਸਤੇ ਮੌਸਮ ਕਿਸ ਤਰ੍ਹਾਂ ਦਾ ਹੈਗਾ ਵਾ?
ਜੀ, ਜੇ ਅਸੀਂ ਟੈਂਪਰੇਚਰ ਕੰਡੀਸ਼ਨਸ ਦੇਖੀਏ, ਬਿਲਕੁਲ ਇਹ ਨੀਅਰ ਨਾਰਮਲ ਨੇ, ਲਗਭਗ ਪੁਆਇੰਟਸ ਦੇ ਵਿੱਚ ਜਿਹੜਾ ਫਰਕ ਹੈਗਾ ਨਾਰਮਲ ਨਾਲੋਂ ਜਿਹੜਾ ਨੀਚੇ ਹੈ। ਸੋ ਨੀਅਰ ਨਾਰਮਲ ਟੈਂਪਰੇਚਰ ਕੰਡੀਸ਼ਨਸ ਨੇ। ਸੋ ਇਹ ਜਿਹੜੀਆਂ ਰਬੀ ਕ੍ਰੌਪਸ ਵਾਸਤੇ ਬਿਲਕੁਲ ਸਹੀ ਅਸੀਂ ਕਹਿ ਸਕਦੇ ਹਾਂ ਵੈਦਰ ਕੰਡੀਸ਼ਨਸ ਨੇ।
ਕੋਈ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਦੇ ਲਈ, ਕਿਉਂਕਿ ਠੰਡ ਬਹੁਤ ਜ਼ਿਆਦਾ ਵੱਧ ਜਾਣੀ ਆ, 11 ਤੇ 12 ਨੂੰ ਯੈਲੋ ਅਲਰਟ ਵੀ ਤੁਸੀਂ ਦੱਸਿਆ, ਕੋਲਡ ਵੇਵ ਹੈਗੀ ਆ, ਉਹਦੇ ਵਾਸਤੇ ਕੋਈ ਮੈਸੇਜ?
ਹਾਂਜੀ, ਆਮ ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਫਲਕਚੁਏਟਿੰਗ ਟੈਂਪਰੇਚਰ ਕੰਡੀਸ਼ਨਸ ਰਹੀਆਂ ਨੇ, ਪਰ ਹੁਣ ਟੈਂਪਰੇਚਰ ਦੇ ਵਿੱਚ ਅਸੀਂ ਜ਼ਰੂਰ ਥੋੜੀ ਫਾਲ ਆਬਜ਼ਰਵ ਕੀਤੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਹੋਰ ਵੀ ਟੈਂਪਰੇਚਰ ਦੇ ਵਿੱਚ ਫਾਲ ਹੋ ਸਕਦੀ ਹੈ ਔਰ 11 ਔਰ 12 ਤਰੀਕ ਨੂੰ ਜਿਹੜੀਆਂ ਕੋਲਡ ਵੇਵ ਕੰਡੀਸ਼ਨਸ ਵੀ ਹੋ ਸਕਦੀਆਂ ਨੇ। ਸੋ ਇਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਡਾਇਰੈਕਟ ਐਕਸਪੋਜ਼ਰ ਜਦੋਂ ਕੋਲਡ ਵੇਵ ਕੰਡੀਸ਼ਨਸ ਨੂੰ ਹੁੰਦਾ ਤਾਂ ਉਹਦੇ ਹੈਲਥ ਇੰਪੈਕਟਸ ਬੜੇ ਹੁੰਦੇ ਨੇ। ਸੋ ਉਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ।
ਧੁੰਦ ਨੂੰ ਲੈ ਕੇ ਕੋਈ ਅਲਰਟ ਹੈਗਾ?
ਧੁੰਦ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਹਾਲ ਕੋਈ ਅਲਰਟ ਨਹੀਂ ਹੈ ਜੀ।
ਬਿਲਕੁਲ, ਤਾਂ ਮੌਸਮ ਦੀ ਜਿਹੜੀ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈਗੀ ਹੈ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.